ਸੱਦਿਆ ਏ, ਆ ਸੁਘੜ ਸਿਆਣੇ ਪਤਵੰਤੇ ਸਹਿਬਾਨ ਪਹੁੰਚੇ। ਸੈਫੀ ਸਾਹਿਬ ਬੜੀ ਦੂਰੋਂ ਚੱਲ ਕੇ ਆਏ ਹੋ, ਜੀ ਆਇਆਂ ਨੂੰ। ਜਿਹਨੂੰ ਜਿਹਨੂੰ ਸਤਿਕਾਰ ਨਾਲ ਸੱਦਿਆ ਏ, ਸੁਘੜ ਸਿਆਣੇ ਪਤਵੰਤੇ ਸਹਿਬਾਨ ਪਹੁੰਚੇ। ਪੁਸਤਕ ਸੱਭਿਆਚਾਰ ਤੇ ਹਰ ਪੱਖੋਂ ਆ ਵਿਚਾਰਾਂ ਕਰਨ ਦੇ ਲਈ ਵਿਦਵਾਨ ਪਹੁੰਚੇ। ਆਪਣੇ ਰੰਗ ਤੇ ਢੰਗ ਨਾਲ ਕਹਿਣ ਕਵਿਤਾ ਆ ਲੋਚੀ ਸਾਹਿਬ ਜਿਹੇ ਕਵੀ ਮਹਾਨ ਪਹੁੰਚੇ। ਭਾਸ਼ਾ ਵਗਦਾ ਦਰਿਆ ਨਾਟਕ ਟੀਮ ਵਾਲੇ ਨਾਰੰਗਵਾਲ ਵਿੱਚ ਨਾਟਕ ਵਿਖਾਣ ਪਹੁੰਚੇ, ਇਹਨਾਂ ਲਈ ਵੀ ਤਾੜੀ ਲਾ ਦਿਓ। ਤੇ ਪਰਮ ਸਤਿਕਾਰਯੋਗ ਸੋਮਪਾਲ ਹੀਰਾ ਇਸ ਨਾਟਕ ਦੀ ਜਿੰਦ ਤੇ ਜਾਨ ਪਹੁੰਚੇ। ਸੰਗੀ ਸਾਥੀ ਤੇ ਨਾਲ ਪਰਿਵਾਰ ਲੈ ਕੇ ਸਾਹਿਤ ਅਕੈਡਮੀ ਦੇ ਪ੍ਰਧਾਨ ਪਹੁੰਚੇ, ਇਹਨਾਂ ਲਈ ਵੀ ਲਾ ਦਿਓ ਤਾੜੀ ਇੱਕ। ਸੰਗੀ ਸਾਥੀ ਆ, ਮੈਂ ਵੀ ਖੜਾ ਸਾਥੀ ਇਹਨਾਂ ਦਾ। ਸੰਗੀ ਸਾਥੀ, ਉਹ ਬੈਠੀ ਬੀਬੀ ਹਰਜੀਤ ਕੌਰ, ਸੰਗੀ ਸਾਥੀ ਤੇ ਨਾਲ ਪਰਿਵਾਰ ਲੈ ਕੇ ਸਾਹਿਤ ਅਕੈਡਮੀ ਦੇ ਪ੍ਰਧਾਨ ਪਹੁੰਚੇ ਤੇ ਮਿਲ ਰਿਹਾ ਮਾਣ ਡਾਕਟਰ ਸਰਬਜੀਤ ਸਿੰਘ ਨੂੰ ਲੈਣ ਲਈ ਵਿਸ਼ੇਸ਼ ਸਨਮਾਨ ਪਹੁੰਚੇ। ਤੇ ਕਰ ਰਹੇ ਸਮਾਗਮ ਦੀ ਜਿਹੜੇ ਉਡੀਕ ਹੈ ਸਨ, ਉਹ ਸਾਰੇ ਹੀ ਉਡੀਕਵਾਨ ਪਹੁੰਚੇ। ਤੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੀ ਆ ਜਾਚਕ ਸਾਹਿਬ ਨੇ ਕਵਿਤਾ ਸੁਣਾਉਣ ਪਹੁੰਚੇ, ਇਹਨਾਂ ਲਈ ਵੀ ਲਾ ਦਿਓ ਤਾੜੀ। ਤੋ ਸਰਬਜੀਤ ਸਿੰਘ ਜੀ, ਇੱਕ ਗੱਲ ਕਰ ਰਿਹਾ, ਤੁਹਾਡੀ ਪਰਸਨੈਲਿਟੀ ਬਾਰੇ ਤਾਂ ਮੈਂ ਘੰਟਾ ਬੋਲਾਂ ਉਹ ਵੀ ਥੋੜਾ, ਚਾਰ ਲਾਈਨਾਂ ਕਹਿ ਰਿਹਾ ਮਨਦੀਪ। ਸਤਿਕਾਰਯੋਗ ਪੰਧੇਰ ਸਾਹਿਬ ਸਰਜੋ, ਸਤਿਕਾਰਯੋਗ ਡਾਕਟਰ ਸਰਬਜੀਤ ਸਿੰਘ ਜੀ ਆ ਲੱਗੇ ਰਹਿੰਦੇ ਨੇ ਕੰਮ ਤੇ ਕਾਰ ਅੰਦਰ, ਰੌਣਕ ਇਹਨਾਂ ਦੇ ਚਿਹਰੇ ਦੀ ਦੱਸਦੀ ਏ, ਖਿੜੀ ਰਹਿੰਦੀ ਬਸੰਤ ਬਹਾਰ ਅੰਦਰ, ਪੂਰੀ ਕਰਕੇ ਉਸ ਨੂੰ ਸਾਹ ਲੈਂਦਾ, ਜਿਹੜੀ ਗੱਲ ਵੀ ਲੈਂਦਾ ਇਹ ਧਾਰ ਅੰਦਰ। ਤੇ ਅੱਜ ਕੱਲ੍ਹ ਪੰਜਾਬੀ ਸਾਹਿਤ ਅਕੈਡਮੀ ਦਾ ਉੱਚਾ ਕਰ ਰਿਹਾ ਨਾਂ ਸੰਸਾਰ ਅੰਦਰ। ਤੇ ਸਰਬਜੀਤ ਸਿੰਘ ਇੱਕ ਗੱਲ ਕਹਿ ਰਿਹਾ ਹਾਂ, ਸਰਬਜੀਤ ਸਿੰਘ ਇੱਕ ਗੱਲ ਕਹਿ ਰਿਹਾ ਹਾਂ, ਸੁਣ ਲਿਓ ਮਾੜੀ ਜਿਹੀ ਗੱਲ। ਤੇ ਇਸ ਗੱਲ ਅੰਦਰ ਪੂਰਾ ਤੱਥ ਹੁੰਦਾ ਆ, ਸੁਘੜ ਸਿਆਣੇ ਬੰਦੇ ਦੀ ਸਫਲਤਾ ਪਿੱਛੇ ਸੁਘੜ ਸਿਆਣੀ ਸੁਪਤਨੀ ਦਾ ਹੱਥ ਹੁੰਦਾ ਹੈ। ਤੋ ਹਰਜੀਤ ਕੌਰ ਵੀ ਐਸੀ ਹੀ ਹੈ ਸੁਪਤਨੀ, ਡਾਕਟਰ ਸਾਹਿਬ ਨਾਲ ਹੱਥ ਵਟਾਈ ਜਾਂਦੀ, ਵਿਦਿਆ ਦਾਨ ਵੀ ਦੇ ਰਹੀ ਹੈ ਜਿੱਥੇ ਆ ਗ੍ਰਸਤੀ ਜੀਵਨ ਵੀ ਖੂਬ ਨਿਭਾਈ ਜਾਂਦੀ। ਉਹਨਾਂ ਲਈ ਵੀ ਤਾੜੀ ਲਾ ਹੀ ਦਿਓ।
ਤੋ ਆਓ ਹੁਣ ਨਾ ਸੁਰਤੀ ਬਿਰਤੀ ਇਕਾਗਰ ਕਰਿਓ, ਦਰਸ਼ਨ ਕਰਿਓ ਭਾਈ ਰਣਧੀਰ ਸਿੰਘ ਜੀ ਦੇ। ਤੁਹਾਡੀਆਂ ਸਾਰੀਆਂ ਜਿੰਨੀਆਂ ਘੜੀਆਂ ਦਾ ਉਹਨਾਂ ਨੇ ਰੁਕ ਜਾਣਾ। ਹੁਣ ਧਿਆਨ ਸਾਰਾ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਵੱਲ ਕਿ ਦਸਮ ਪਿਤਾ ਦੀ ਉਹਨਾਂ ਤੇ ਹੋਈ ਬਖਸ਼ਿਸ਼, ਦਸਮ ਪਿਤਾ ਦੀ ਉਹਨਾਂ ਤੇ ਹੋਈ ਬਖਸ਼ਿਸ਼। ਸਿੱਖ ਪੰਥ ਦੇ ਲਾਡਲੇ ਲਾਲ ਹੈ ਸਨ, ਜੇਲ੍ਹਾਂ ਵਿੱਚ ਸਹਾਰੇ ਸੀ ਕਸ਼ਟ ਲੱਖਾਂ, ਪੂਰੇ ਸਿਦਕ ਭਰੋਸੇ ਦੇ ਨਾਲ ਹੈ ਸਨ। ਕਰਦੇ ਕੀਰਤਨ ਜਦ ਪੰਚਮ ਸੁਰ ਅੰਦਰ, ਆ ਚੜ੍ਹਦੇ ਚਿਹਰੇ ਤੇ ਰੱਬੀ ਜਲਾਲ ਹੈ ਸਨ। ਮਿਲਦੀ ਨਹੀਂ ਮਿਸਾਲ ਹੈ ਵਿੱਚ ਦੁਨੀਆ, ਉਹ ਤੇ ਆਪਣੀ ਆਪ ਮਿਸਾਲ ਹੈ ਸਨ। ਮਿਲਦੀ ਨਹੀਂ ਮਿਸਾਲ ਹੈ ਵਿੱਚ ਦੁਨੀਆ, ਉਹ ਤੇ ਆਪਣੀ ਆਪ ਮਿਸਾਲ ਹੈ ਸਨ। ਤੇ ਬੜੇ ਲਾਡ ਲਡਾਏ ਸੀ ਮਾਪਿਆਂ ਨੇ, ਬੜੇ ਲਾਡ ਲਡਾਏ ਸੀ ਮਾਪਿਆਂ ਨੇ, ਤੇ ਇਸ ਪਿੰਡ 'ਚ ਬਚਪਨ ਗੁਜ਼ਾਰਿਆ ਸੀ। ਬੀਏ ਕੀਤੀ ਸੀ ਉਹਨਾਂ ਲਾਹੌਰ ਜਾ ਕੇ, ਦੁਨਿਆਵੀ ਕੰਮਾਂ ਨੂੰ ਐਪਰ ਤਿਰਸਕਾਰਿਆ ਸੀ। ਅੰਮ੍ਰਿਤ ਛਕ ਕੇ ਬਣ ਗਏ ਗੁਰੂ ਵਾਲੇ, ਸਾਰੀ ਉਮਰ ਹੀ ਗੁਰੂ ਪਿਆਰਿਆ ਸੀ। ਜੀਵਨ ਦੇਸ਼ ਆਜ਼ਾਦੀ ਦੇ ਲਈ ਲਾਉਣਾ, ਇਹ ਵੀ ਦਿਲ 'ਚ ਉਹਨਾਂ ਨੇ ਧਾਰਿਆ ਸੀ। ਜੀਵਨ ਦੇਸ਼ ਆਜ਼ਾਦੀ ਦੇ ਲਈ ਲਾਉਣਾ, ਇਹ ਵੀ ਦਿਲ 'ਚ ਉਹਨਾਂ ਨੇ ਧਾਰਿਆ ਸੀ। ਤੋ ਗਦਰ ਗਦਰ ਲਹਿਰ ਤਦ ਸਿਖਰ ਤੇ ਚੱਲ ਰਹੀ ਸੀ। ਸੈਫੀ ਸਾਹਿਬ, ਗਦਰ ਲਹਿਰ ਤਦ ਸਿਖਰ ਤੇ ਚੱਲ ਰਹੀ ਸੀ। ਕਰਦੇ ਰਹਿੰਦੇ ਵਿਚਾਰ ਸਨ ਭਾਈ ਸਾਹਿਬ ਕਰਤਾਰ ਸਿੰਘ ਸਰਾਭਾ ਦੇ ਗਦਰੀਆਂ ਦਾ, ਕਰਦੇ ਦਿਲੋਂ ਸਤਿਕਾਰ ਸਨ ਭਾਈ ਸਾਹਿਬ। ਭਾਈ ਸਾਹਿਬ ਘਰ ਗਦਰੀ ਕਈ ਵਾਰ ਆਉਂਦੇ ਤੇ ਆਪ ਜਾਂਦੇ ਕਈ ਵਾਰ ਸਨ ਭਾਈ ਸਾਹਿਬ। ਉਹ ਲੈ ਕੇ ਚਾਅ ਆਜ਼ਾਦੀ ਦਾ ਦਿਲ ਅੰਦਰ ਰਹੇ ਮੰਜ਼ਲਾਂ ਮਾਰ ਸਨ ਭਾਈ ਸਾਹਿਬ। ਲੈ ਕੇ ਚਾਅ ਆਜ਼ਾਦੀ ਦਾ ਦਿਲ ਅੰਦਰ ਰਹੇ ਮੰਜ਼ਲਾਂ ਮਾਰ ਸਨ ਭਾਈ ਸਾਹਿਬ। ਤੋਂ ਇਕੱਠੇ ਹੋ ਕੇ ਗਦਰ ਦੇ ਮੋਢੀਆਂ ਨੇ, ਇਕੱਠੇ ਹੋ ਕੇ ਗਦਰ ਦੇ ਮੋਢੀਆਂ ਨੇ ਖਾਸ ਮਤਾ ਇੱਕ ਪਰਵਾਨਿਆ ਸੀ। ਉੱਨੀ ਫਰਵਰੀ ਉੱਨੀ ਸੌ ਪੰਦਰਾਂ ਨੂੰ ਗਦਰ ਕਰਨ ਦਾ ਦਿਨ ਐਲਾਨਿਆ ਸੀ। ਇਸ ਗਦਰ ਲਈ ਜਿਨ੍ਹਾਂ ਨੇ ਸਾਥ ਦੇਣਾ, ਉਹਨਾਂ ਫੌਜੀਆਂ ਤਾਈਂ ਪਹਿਚਾਨਿਆ ਸੀ। ਪਰ ਬੈਠਾ ਹੋਇਆ ਸੀ ਮੁਖਬਰ ਇੱਕ ਖਾਸ ਉਹ ਤੇ ਜਿਹਨੇ ਗਦਰ ਦੇ ਭੇਤ ਨੂੰ ਜਾਣਿਆ ਸੀ।
ਬੈਠਾ ਹੋਇਆ ਸੀ ਮੁਖਬਰ ਇੱਕ ਖਾਸ ਉੱਥੇ, ਜਿਹਨੇ ਗਦਰ ਦੇ ਭੇਤ ਨੂੰ ਜਾਣਿਆ ਸੀ। ਘਰ ਦੇ ਭੇਤੀ ਕਿਰਪਾਲ ਸਿੰਘ ਮੁਖਬਰ ਨੇ ਦਿੱਤਾ ਪੇਠੇ ਅੰਦਰ ਛੁਰਾ ਮਾਰ ਆਖਰ, ਝੋਲੀ ਚੁੱਕ ਨੇ ਖਬਰ ਪਹੁੰਚਾ ਕੇ ਤੇ ਆ ਕਰ ਦਿੱਤੀ ਚੁਕੰਨੀ ਸਰਕਾਰ ਆਖਰ। ਦੇਸ਼ ਭਗਤਾਂ ਦੀ ਫੜੋ ਫੜਾਈ ਹੋ ਗਈ, ਭੇਜ ਦਿੱਤੇ ਸਨ ਜੇਲ੍ਹਾਂ ਵਿਚਕਾਰ ਆਖਰ। ਤੇ ਹੱਥੀਂ ਹੱਥਕੜੀ ਪੈਰਾਂ ਵਿੱਚ ਪਾ ਬੇੜੀ, ਭਾਈ ਸਾਹਿਬ ਵੀ ਕੀਤੇ ਗ੍ਰਿਫਤਾਰ ਆਖਰ। ਹੱਥੀਂ ਹੱਥਕੜੀ ਪੈਰਾਂ 'ਚ ਪਾ ਬੇੜੀ, ਭਾਈ ਸਾਹਿਬ ਵੀ ਕੀਤੇ ਗ੍ਰਿਫਤਾਰ ਆਖਰ। ਤੀਹ ਮਾਰਚ ਉੱਨੀ ਸੌ ਸੋਲਾਂ ਈਸਵੀ ਚ, ਤੀਹ ਮਾਰਚ ਉੱਨੀ ਸੌ ਸੋਲਾਂ ਈਸਵੀ ਤੱਕ ਚੱਲਦਾ ਰਿਹਾ ਮੁਕੱਦਮਾ ਲਾਹੌਰ ਅੰਦਰ। ਭਾਈ ਸਾਹਿਬ ਨੂੰ ਵੀ ਉਮਰ ਕੈਦ ਹੋ ਗਈ। ਭਾਰੀ ਮੁਸ਼ਕਲਾਂ ਭਰੇ ਇਸ ਦੌਰ ਅੰਦਰ ਦਿਲ ਵਿੱਚ ਦੇਸ਼ ਆਜ਼ਾਦੀ ਲਈ ਖਿੱਚ ਹੈ ਸੀ, ਫੁੱਲ ਖਿੱਚ ਲਈ ਜਿਸ ਤਰ੍ਹਾਂ ਭੌਰ ਅੰਦਰ, ਤੇ ਜੂਝੇ ਵਤਨ ਆਜ਼ਾਦੀ ਦੇ ਲਈ ਗਦਰੀ ਜੂਝੇ ਜਿਸ ਤਰ੍ਹਾਂ ਜੰਗ ਚਮਕੌਰ ਅੰਦਰ। ਜੂਝੇ ਵਤਨ ਆਜ਼ਾਦੀ ਦੇ ਲਈ ਗਦਰੀ ਜੂਝੇ ਜਿਸ ਤਰ੍ਹਾਂ ਸਿੰਘ ਚਮਕੌਰ ਅੰਦਰ। ਤੇ ਸੋਲਾਂ ਸਾਲ ਰਹੇ ਜੇਲ੍ਹ ਵਿੱਚ ਭਾਈ ਸਾਹਿਬ, ਸੋਲਾਂ ਸਾਲ ਰਹੇ ਜੇਲ੍ਹ ਵਿੱਚ ਭਾਈ ਸਾਹਿਬ, ਤੇ ਸਿਰ ਤੇ ਪਈਆਂ ਮੁਸੀਬਤਾਂ ਭਾਰੀਆਂ ਸੀ। ਕੱਪੜੇ ਬਿਨਾਂ ਸਿਆਲਾਂ ਦੀਆਂ ਸਰਦ ਰਾਤਾਂ ਕਾਲ ਕੋਠੜੀ ਵਿੱਚ ਗੁਜ਼ਾਰੀਆਂ ਸੀ। ਚਾਲੀ ਦਿਨਾਂ ਤੱਕ ਭੁੱਖ ਹੜਤਾਲ ਕਰਕੇ ਕਈ ਤਰ੍ਹਾਂ ਦੀਆਂ ਸਹੀਆਂ ਦੁਸ਼ਵਾਰੀਆਂ ਸੀ। ਉਹ ਮੁਖੋਂ ਕਦੇ ਵੀ ਸੀ ਨਾ ਹਾਏ ਕਿਹਾ, ਨਾਮ ਸਿਮਰਨ ਦੀਆਂ ਬਰਕਤਾਂ ਸਾਰੀਆਂ ਸੀ। ਮੁਖੋਂ ਕਦੇ ਵੀ ਸੀ ਨਾ ਹਾਏ ਕਿਹਾ, ਆ ਨਾਮ ਸਿਮਰਨ ਦੀਆਂ ਬਰਕਤਾਂ ਸਾਰੀਆਂ ਸੀ। ਸੱਤ ਦਿਨ ਤੇ ਜੇਲ੍ਹ ਵਿੱਚ ਸੱਤ ਰਾਤਾਂ, ਸੱਤ ਦਿਨ ਤੇ ਜੇਲ੍ਹ ਵਿੱਚ ਸੱਤ ਰਾਤਾਂ ਕਲਮ ਚੱਲੀ ਸੀ ਉਹਨਾਂ ਦੀ ਦਾਸ ਬਣ ਕੇ। ਧੁਰੋਂ ਹੋਈ ਅਕਾਲ ਦੀ ਕੋਈ ਬਖਸ਼ਿਸ਼ ਵੇਗ ਵਾਂਗ ਉਤਰੀ ਕਵਿਤਾ ਖਾਸ ਬਣ ਕੇ, ਮਨ ਵਿੱਚੋਂ ਚਸ਼ਮੇ ਦੇ ਵਾਂਗ ਫੁੱਟੀ ਕਾਵ ਕਲਾ ਦੀ ਮਿੱਠੀ ਮਿਠਾਸ ਬਣ ਕੇ, ਤੇ ਸਾਡੇ ਹੱਥਾਂ ਦੇ ਵਿੱਚ ਹੈ ਪਹੁੰਚ ਚੁੱਕੀ ਪੁਸਤਕ ਰੂਪ ਵਿੱਚ ਜੋਤ ਵਿਗਾਸ ਬਣ ਕੇ ਸਾਡੇ ਹੱਥਾਂ ਦੇ ਵਿੱਚ ਹੈ ਪਹੁੰਚ ਚੁੱਕੀ। ਪੁਸਤਕ ਰੂਪ ਵਿੱਚ ਜੋਤ ਵਿਗਾਸ ਬਣ ਗਏ ਤੇ ਸੋਲਾਂ ਸਾਲ ਤੋਂ ਬਾਅਦ ਜਦ ਘਰ ਪਰਤੇ, ਡਾਕਟਰ ਸਰਬਜੀਤ ਸਿੰਘ ਜੀ, ਸੋਲਾਂ ਸਾਲ ਤੋਂ ਬਾਅਦ ਜਦ ਘਰ ਪਰਤੇ, ਆ ਲੱਗੀਆਂ ਰੌਣਕਾਂ ਤੇ ਮੰਗਲਾਚਾਰ ਹੋਇਆ, ਮੇਲ ਹੋ ਗਿਆ ਚਿਰੀ ਵਿਛੁੰਨਿਆਂ ਦੇ ਤੇ ਨਾਰੰਗਵਾਲ ਸੀ ਇਕੱਠਾ ਸੰਸਾਰ ਹੋਇਆ। ਜੀ ਆਇਆਂ ਨੂੰ ਆਖਿਆ ਸਾਰਿਆਂ ਨੇ, ਭਾਈ ਸਾਹਿਬ ਦਾ ਬੜਾ ਸਤਿਕਾਰ ਹੋਇਆ ਤੇ ਭਾਈ ਸਾਹਿਬ ਨੇ ਨਾਲ ਵਿਸਥਾਰ ਦੱਸਿਆ ਕਿਵੇਂ ਜੇਲ੍ਹ ਅੰਦਰ ਅਤਿਆਚਾਰ ਹੋਇਆ। ਭਾਈ ਸਾਹਿਬ ਨੇ ਨਾਲ ਵਿਸਥਾਰ ਦੱਸਿਆ ਕਿਵੇਂ ਜੇਲ੍ਹ ਅੰਦਰ ਅਤਿਆਚਾਰ ਹੋਇਆ। ਤੋ last but not the least ਕਿ ਕਈ ਕਈ ਘੰਟੇ ਉਹ ਚੌਂਕੜਾ ਮਾਰ ਕੇ ਤੇ ਬੈਠੇ ਰਹਿੰਦੇ ਸਨ ਰੱਬੀ ਵਿਸਮਾਦ ਅੰਦਰ। ਕਈ ਕਈ ਘੰਟੇ ਉਹ ਚੌਂਕੜਾ ਮਾਰ ਕੇ ਤੇ ਬੈਠੇ ਰਹਿੰਦੇ ਸਨ ਰੱਬੀ ਵਿਸਮਾਦ ਅੰਦਰ। ਲਾਈ ਰੱਖਦੇ ਸੁੰਨ ਸਮਾਧੀਆਂ ਸੀ, ਰੱਖੀ ਗਈ ਕੋਈ ਧੁਰੋਂ ਬੁਨਿਆਦ ਅੰਦਰ। ਵਾਜੇ ਉੱਤੇ ਜਦ ਉਂਗਲ ਸੀ ਉਹ ਧਰਦੇ, ਛਿੜ ਪੈਂਦਾ ਇਲਾਹੀ ਕੋਈ ਨਾਦ ਅੰਦਰ। ਤੇ ਵਹਿ ਜਾਂਦੇ ਵੈਰਾਗ ਦੇ ਹੜ੍ਹ ਅੰਦਰ, ਆਉਂਦੀ ਜਦੋਂ ਪਿਆਰੇ ਦੀ ਯਾਦ ਅੰਦਰ। ਵਹਿ ਜਾਂਦੇ ਵੈਰਾਗ ਦੇ ਹੜ੍ਹ ਅੰਦਰ, ਆਉਂਦੀ ਜਦੋਂ ਪਿਆਰੇ ਦੀ ਯਾਦ ਅੰਦਰ। ਤੇ ਸੋਲਾਂ ਅਪ੍ਰੈਲ ਉੱਨੀ ਸੌ ਇਕਾਹਠ ਦੇ ਦਿਨ, ਸੋਲਾਂ ਅਪ੍ਰੈਲ ਉੱਨੀ ਸੌ ਇਕਾਹਠ ਦੇ ਦਿਨ ਚਲੇ ਗਏ ਉਹ ਕੋਲ ਕਰਤਾਰ ਆਖਰ। ਪੰਜ ਭੂਤਕ ਸਰੀਰ ਨੂੰ ਛੱਡ ਕੇ ਤੇ ਭਾਈ ਸਾਹਿਬ ਉਡਾਰੀ ਗਏ ਮਾਰ ਆਖਰ। ਨਾਰੰਗਵਾਲ ਚ ਪਹੁੰਚ ਕੇ ਸਾਰਿਆਂ ਨੇ ਕੀਤੇ ਦੇਹ ਦੇ ਦਰਸ਼ਨ ਦੀਦਾਰ ਆਖਰ। ਤੇ ਭਰੇ ਮਨਾਂ ਨਾਲ ਗੁਰੂ ਕੀਆਂ ਸੰਗਤਾਂ ਨੇ ਪਾਵਨ ਦੇਹ ਦਾ ਕੀਤਾ ਸੰਸਕਾਰ ਆਖਰ। ਤੇ ਭਾਵੇਂ ਗਰੇਵਾਲ ਸਾਹਿਬ, ਭਾਵੇਂ ਅੱਖਾਂ ਤੋਂ ਓਹਲੇ ਹੈ ਹੋ ਜਾਂਦਾ, ਪਰ ਸੂਰਜ ਕਦੇ ਨਹੀਂ ਛਿਪਦਾ ਸੰਸਾਰ ਵਿੱਚੋਂ। ਭਾਵੇਂ ਅੱਖਾਂ ਤੋਂ ਓਹਲੇ ਹੈ ਹੋ ਜਾਂਦਾ, ਆ ਸੂਰਜ ਕਦੇ ਨਹੀਂ ਛਿਪਦਾ ਸੰਸਾਰ ਵਿੱਚੋਂ। ਭਾਈ ਸਾਹਿਬ ਦੇ ਅੱਜ ਵੀ ਹੋਣ ਦਰਸ਼ਨ ਲਿਖੇ ਉਹਨਾਂ ਦੇ ਸਾਹਿਤਕ ਭੰਡਾਰ ਵਿੱਚੋਂ। ਹਰ ਗੁਰਸਿੱਖ ਦੇ ਚਿਹਰੇ ਤੋਂ ਦਿਸੇ ਚਿਹਰਾ ਆ ਸਿਰ ਤੇ ਸਜੇ ਹੋਏ ਖੰਡੇ ਦਸਤਾਰ ਵਿੱਚੋਂ। ਤੇ ਅਖੰਡ ਕੀਰਤਨ ਜੋ ਕਰਦੇ ਨੇ ਸਿੰਘ ਜਾਚਕ, ਜਾਂ ਫਿਰ ਉਹਨਾਂ ਦੇ ਦਰਸ਼ਨ ਦੀਦਾਰ ਵਿੱਚੋਂ, ਤੇ ਬਹੁਤ ਵਧੀਆ ਉਪਰਾਲਾ ਹੈ ਤੁਸਾਂ ਕੀਤਾ। ਸੱਚਾ ਪਾਤਸ਼ਾਹ ਸਦਾ ਸਹਾਈ ਹੋਵੇ। ਡਾਕਟਰ ਸਰਬਜੀਤ ਸਿੰਘ ਨੂੰ ਮਾਣ ਅੱਜ ਮਿਲ ਰਿਹਾ, ਜਾਚਕ ਵੱਲੋਂ ਵੀ ਲੱਖ ਲੱਖ ਵਧਾਈ ਹੋਵੇ, ਜਾਚਕ ਵੱਲੋਂ ਵੀ ਲੱਖ ਲੱਖ ਵਧਾਈ ਹੋਵੇ। ਗੱਜ ਕੇ ਫਤਿਹ ਬੁਲਾਓ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।